ਦੁਨੀਆ ਹੁਸ਼ਿਆਰ ਬੇਦਾਰ ਜਾਗਤ ਮੁਸੀਅਤ ਹਉ ਰੇ ਭਾਈ। ਨਿਗਮ ਹੁਸ਼ਿਆਰ ਪਹੁਰਾ ਦੇਖ ਜਮ ਪਹਿਰੂਆ ਦੇਖ ਜਮ ਲੈ ਜਾਈ,
ਪਹਿਰੂਆ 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 ਦੇਖਤ ਜਮ ਲੈ ਜਾਈ।
ਜਮ ਲੈ ਜਾਈ।
ਦੁਨੀਆ ਬੜੀ ਆਪਣੇ ਆਪ ਨੂੰ ਹੁਸ਼ਿਆਰ ਸਮਝਦੀ ਹੈ, ਬੜੇ ਚਲਾਕ ਨੇ ਬਣੇ ਪੰਡਤ, ਹੁਸ਼ਿਆਰ ਹੁੰਦਾ ਨਾ।
ਬੇਦਾਰ
ਬੇਦਾਰ
ਜਾਗਤ ਮੁਸੀਅਤ
ਬੇਦਾਰ ਅਸਲ ਦੇ ਵਿੱਚ ਲਫ਼ਜ਼ ਜਿਹੜਾ ਹੈਗਾ ਵੇਦ ਜਮਾਦਾਰ ਹੈ। ਦੋ ਦੱਦੇ ਨੇ ਨਾ, ਇੱਕ ਦੱਦਾ ਉੱਡ ਗਿਆ। ਵੇਦਦਾਰ ਹੈ, ਗਿਆਨਵਾਨ ਨਹੀਂ। ਵੇਦਦਾਰ ਕੌਣ ਹੁੰਦਾ? ਜਿਹਨੇ ਵੇਦ ਲੱਦੇ ਹੋਏ ਨੇ, ਚਾਰੇ ਵੇਦ ਦਿਮਾਗ ਤੇ ਲੱਦੇ ਹੋਏ ਨੇ, ਸਿਮਰਤ ਸ਼ਾਸਤਰ ਸਾਰੇ ਲੱਦੇ ਹੋਏ ਨੇ। ਵੇਦ ਪੁਰਾਣ ਪੜ੍ਹੇ ਕਾ ਕਿਆ ਗੁਣ ਖਰ ਚੰਦਨ ਜਸ, ਉਹਨੂੰ ਵੇਦਦਾਰ ਕਿਹਾ।
ਭਾਰਾ
ਬੜੇ ਹੁਸ਼ਿਆਰ ਸਮਝਦੇ ਨੇ, ਮੇਰੇ ਸਾਰੇ ਵੇਦ ਰਟੇ ਪਏ ਨੇ।
ਵੇਦਦਾਰ।
ਵੇਦ ਜਮਾਦਾਰ ਤੇ ਬੇਦਾਰ ਬਣਾਇਆ ਹੈ। ਵੇਦ ਜਮਾਦਾਰ ਬੇਦਾਰ ਨਵਾਂ ਸ਼ਬਦ ਹੈ। ਇਸੇ ਕਰਕੇ ਇਹਦੀ ਖੁਲਾਸਾ ਉਹ ਡਿਕਸ਼ਨਰੀ ਵਾਲੇ ਨਹੀਂ, ਉਹ ਵਿਚਾਰੇ ਡਿਕਸ਼ਨਰੀ ਵਾਲੇ ਕੀ ਕਰਨ, ਜਾਂ ਲੱਭਿਆ ਨਹੀਂ ਉਹਨਾਂ ਨੂੰ ਕਿਤੋਂ।
ਦੁਨੀਆ ਹੁਸ਼ਿਆਰ ਬੇਦਾਰ ਜਾਗਤ ਮੁਸੀਅਤ ਹਉ ਰੇ ਭਾਈ।
ਦੇਖੋ, ਇੱਕ ਤਾਂ ਵੇਦਦਾਰ ਹੈ, ਇੱਕ ਬੇਦੀ ਹੈ। ਉਹ ਤੇ ਬੇਦੀ ਲਿਖਿਆ। ਜਿਹੜਾ ਬੇਦੀ ਹੈ ਉਹਨੇ ਵੇਦ ਦਾ ਖਾ ਲਿਆ ਮੱਖਣ ਨਿਚੋੜ ਕੇ ਕੱਢ ਲਿਆ ਸਭ ਕੁਝ। ਜਿਹੜਾ ਵੇਦਦਾਰ ਉਹਨੇ ਕੱਢਿਆ ਕੱਖ ਨਹੀਂ। ਪੜ੍ਹੇ ਦੋਹਾਂ ਨੇ ਵੇਦ, ਬਾਣੀ ਦੋਵੇਂ ਪੜ੍ਹਦੇ ਨੇ, ਇੱਕ ਵਿਚਾਰਦਾ ਇੱਕ ਵਿਚਾਰਦਾ ਨਹੀਂ ਪੜ੍ਹਦਾ। ਉਹ ਬੇਦੀ ਨੇ ਜਿਹਨਾਂ ਵੇਦ ਪਠਿਓ ਉਸ ਬੇਦੀ ਕਹਾਏ। ਪਠਿਓ ਲਫ਼ਜ਼ ਦਾ, ਪੜ੍ਹਿਓ ਲਫ਼ਜ਼ ਨਹੀਂ ਉੱਥੇ। ਪਠਿਓ ਦਾ ਜਿਹੜੇ ਵੇਦ ਦੇ ਗਿਆਨ ਨਾਲ ਟਿਕ ਗਏ, ਥਿਰ ਹੋ ਗਏ, ਉਹ ਬੇਦੀ ਨੇ। ਐ ਜਿਹੜੇ ਵੇਦਦਾਰ ਨੇ ਇਹ ਟਿਕੇ ਨਹੀਂ ਹਨ। ਇਹਦਾ ਹੁਸ਼ਿਆਰ ਨੇ, ਹੁਸ਼ਿਆਰ ਕੋਈ ਟਿਕਦਾ ਹੁੰਦਾ? ਹੁਸ਼ਿਆਰ ਤਾਂ ਮਿਰਗ ਚਲਾਕ ਹੁੰਦਾ, ਉਹ ਤਾਂ ਭੱਜਦਾ ਨੱਠਦਾ,
ਫਿਰ ਕਰਕੇ ਨਹੀਂ ਲੈਂਦਾ।
ਥਿਰ ਨਹੀਂ ਬਹਿਣਾ ਨਹੀਂ, ਟਿਕਾਉ ਨਹੀਂ ਉਹ ਚਾਹੁੰਦਾ ਹੁੰਦਾ, ਉਹ ਬੇਦਾਰ ਹੈ। ਦੁਨੀਆ ਹੁਸ਼ਿਆਰ
ਵੇਦਾਰ ਵੇਦਾਰ
ਵੇਦਦਾਰ ਬੇਦਾਰ ਬੇਦਾਰ।
ਜਾਗਤ ਮੁਸੀਅਤ ਹਉ ਰੇ ਭਾਈ।
ਜਾਗਤ ਆਪਣੇ ਆਪ ਨੂੰ ਸਮਝਦੇ ਨੇ। ਚੱਲ ਜੇ ਜਾਗਦੇ ਹੀ ਫਿਰ ਤੂੰ ਇੱਥੇ ਕੇ ਮੁਸੀਬਤ ਕਾਹਦੇ ਹੋ ਰਹੇ ਹੋ? ਜੇ ਤੂੰ ਜਾਗਦੇ ਚੱਲ ਬੋਲਿਆ। ਉਹ ਸੁੱਤਾ ਪਿਆ ਵਾਲੀ ਗੱਲ ਸਾਡੀ ਨਹੀਂ ਮੰਨਦੇ। ਅਸੀਂ ਕਹਿੰਦੇ ਸੁਪਨਿਆਂ ਦਾ ਸੰਸਾਰ, ਉਹ ਕਹਿੰਦੇ ਨਹੀਂ, ਸੁਪਨਾ ਕੀ, ਸਾਰੇ ਤਾਂ ਜਾਗਦੇ ਨੇ, ਹੁਸ਼ਿਆਰੀ ਕਰਦੇ ਨੇ। ਆ ਫਿਰ ਜਿਹੜੀ ਥੋੜਾ ਚਿੜੀਆਂ ਚੁਗ ਰਹੀਆਂ ਨੇ ਖੇਤ, ਇਹ ਕਿਉਂ ਚੁਗ ਰਹੀਆਂ ਨੇ? ਜੇ ਜਾਗਦੇ ਹੋ ਫਿਰ ਲੋਭ ਕਿਉਂ ਆ? ਲੋਭ ਨੂੰ ਬੁਰਾ ਮੰਨਦੇ ਹੋ, ਅੰਦਰੋਂ ਕੱਢਦੇ ਕਿਉਂ ਨਹੀਂ?
ਲੋਭੀ ਕਿਉਂ ਫਿਰ? ਮੋਹ ਨੂੰ ਬੁਰਾ ਕਹਿੰਦੇ, ਫਿਰ ਕਿਉਂ ਆ ਤੁਹਾਡੇ ਘਰ 'ਚ ਇਹ ਅੰਦਰ ਹਉਮੈ ਕਿਉਂ ਹੈ?
ਹਉ ਕਿਉਂ
ਨਾਮ ਨਾਲ ਵਿਰੋਧ ਹੈ ਤਾਂ ਇਹਦਾ ਜਵਾਬ ਨਹੀਂ ਹੈ। ਫਿਰ ਚੁੱਪ ਕਰ ਜਾਂਦੇ। ਜਦੋਂ ਇੱਥੋਂ ਫੜਦੇ ਨੇ ਚੁੱਪ ਕਰ ਜਾਂਦੇ ਨੇ, ਫਿਰ ਹੁਸ਼ਿਆਰ ਨੇ। ਲਓ ਜੀ, ਇਹਦੇ ਬਿਨਾਂ ਤਾਂ ਸਰਦਾ ਹੀ ਨਹੀਂ, ਐ ਕਿਵੇਂ ਚੱਲੂ ਸੰਸਾਰ ਦਾ ਕੰਮ? ਸੰਸਾਰੀ ਨੇ ਬੇਦਾਰ ਤਾਂ ਹੈ। ਬੇਦਾਰ ਉਹ ਹੈ ਜਿਹੜਾ ਗਿਆਨ ਦਾ ਗਲਤ ਇਸਤੇਮਾਲ ਕਰੇ, ਗਿਆਨ ਦੇ ਨਾਲ ਫਸਾਵੇ। ਮੈਂ ਕਹਿੰਦਾ ਹਿਰਲਾ ਬਾਜਾਂ ਤੇ ਸਿੱਕਦਾਰਾਂ ਤਿੰਨਾਂ ਪੜ੍ਹਿਆ ਪੜ੍ਹਿਆ ਉਹਨਾਂ ਨੇ ਵੇਦ, ਬੇਦਾਰ ਹੋ ਗਏ, ਫਸਾਉਣ ਵਾਸਤੇ ਹੋਏ ਨੇ ਲੋਕਾਂ ਨੂੰ, ਆਪਣੇ ਕਾਬੂ ਕਰਨ ਵਾਸਤੇ।
ਨੌ
ਭੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ, ਲੋਕਾਂ ਨੂੰ ਬਸ ਕਰਨ ਵਾਸਤੇ ਕੰਮ ਕੀਤਾ, ਠੱਗਣ ਕੋ ਸੰਸਾਰ ਕੀਤਾ ਇਹ ਕੰਮ।
ਕੀਨ।
ਜਾਗਦੇ ਹੀ ਫਿਰ ਕਿਉਂ ਲੁੱਟੇ ਜਾ ਰਹੇ ਹੋ ਤੁਸੀਂ? ਤੁਹਾਡਾ ਖੇਤ ਕਿਉਂ ਉਜੜ ਰਿਹਾ? ਕਬੀਰ ਕਹਿੰਦਾ ਔਰਨ ਕੋ ਉਪਦੇਸ਼ ਤੇ ਮੁਖ ਮੇ ਪੜਾ ਰੇਤ। ਉਹ ਜਦ ਆਉਂਦਾ ਹਵਾ ਦਾ ਬੁੱਲਾ ਤਕੜਾ, ਰੇਤ ਉੱਡਦਾ, ਜਦ ਵੀ ਨਹੀਂ ਮੂੰਹ ਬੰਦ ਕਰਦੇ, ਇੰਤਜ਼ਾਰ ਕਰਦੇ ਚਾਹੇ ਮੂੰਹ 'ਚ ਰੇਤ ਪੈ ਜੇ। ਰਾਸ ਬਰਾਨੀ ਰੱਖਤੇ ਖਾਇਆ ਘਰ ਕਾ ਖੇਤ। ਆਪਣੇ ਤੇ ਤੁਹਾਡੇ ਤੇ ਅਸਰ ਨਹੀਂ ਇਹਨਾਂ ਗੱਲਾਂ ਦਾ, ਲੋਕਾਂ ਤੇ ਅਸਰ ਜੋ ਪੈ ਜਾਂਦਾ ਕਿਸੇ ਨਾ ਕਿਸੇ ਵੇਲੇ ਤੇ ਮਾੜਾ ਮੋਟਾ। ਲੋਕ ਤਾਂ ਮੰਨ ਲੈਂਦੇ, ਡਰਦੇ ਕਈ ਗੱਲਾਂ, ਤਾਂ ਹੀ ਤੁਹਾਨੂੰ ਸੇਵਾ ਪਾਣੀ ਕਰਦੇ ਨੇ, ਤੁਹਾਡੇ ਤੋਂ ਪ੍ਰਭਾਵਿਤ ਹੋ ਕੇ ਵੀ ਇਹ ਵੀ ਚੰਗੇ ਹੋਣਗੇ। ਲੋਕਾਂ ਨੇ ਤਾਂ ਆਪਣਾ ਘਰ ਮਾੜਾ ਮੋਟਾ ਬਚਾ ਲਿਆ, ਤੁਹਾਡਾ ਸਾਰੇ ਖੇਤੀ ਉਜੜ ਗਈ। ਜਿਨਕੀ ਖੇਤੀ ਉਜੜਾ ਖਲਵਾੜੇ ਨਹੀਂ ਥਾਂ, ਉਹਨਾਂ ਨੂੰ ਖਲਵਾੜੇ ਤੇ ਥਾਂ ਦੀ ਕੀ ਲੋੜ ਹੈ? ਉਹਨਾਂ ਦਾ ਖੇਤੀ ਉਹਦੀ ਹੈ, ਉਜੜੀ ਹੈ। ਦਰਗਾਹ 'ਚ ਉਹਨਾਂ ਨੇ ਕੀ ਲੈਣਾ ਜਾ ਕੇ? ਦਰਗਾਹ 'ਚ ਕੋਈ ਜਗ੍ਹਾ ਨਹੀਂ, ਦਰਗਾਹ 'ਚ ਉਹਨਾਂ ਨੂੰ ਕੋਈ ਜਗ੍ਹਾ ਨਹੀਂ। ਦਰਗਾਹ 'ਚ ਗੱਲ ਨਹੀਂ ਕਰਦੇ, ਉਹ ਕਿਉਂ ਗੱਲ ਕਰਨ? ਇੱਥੇ ਦੀ ਗੱਲ ਕਰਦੇ ਨੇ। ਅਸੀਂ ਵੀ ਇੱਥੇ ਦੇ ਰਾਜ ਦੀ ਗੱਲ ਕਰਦੇ ਹਾਂ, ਇੱਥੇ ਦੀ ਤਰੱਕੀ ਦੀ ਗੱਲ ਕਰਦੇ ਹਾਂ। ਬਿਲਕੁਲ ਉਹੀ ਹੂਬਹੂ ਉਹ ਗੱਲ ਕਰ ਲਈ ਸਿੱਖਾਂ ਨੇ ਜਿਹੜੀ ਸਿੱਖੀ ਤੋਂ ਵਿਰੋਧੀ ਹੈ। ਜਿਨ੍ਹਾਂ ਨੂੰ ਉਪਦੇਸ਼ ਕੀਤਾ ਉਹਦਾ ਨਾ ਵੀ ਤੁਸੀਂ ਹੁਸ਼ਿਆਰ ਬੇਦਾਰ ਹੋ, ਉਹ ਅੱਜ ਸਿੱਖ ਨੇ, ਉਹ ਪ੍ਰਚਾਰਕ ਅਜੇ ਦਸਮ ਦਾ ਵਿਰੋਧ ਕਰਦੇ ਨੇ, ਉਹ ਵੀ ਇਹੀ ਨੇ, ਇਹ ਜਿਹੇ ਨੇ ਹੁਸ਼ਿਆਰ ਬੇਦਾਰ। ਬੇਦਾਰ ਗੁਰਬਾਣੀ ਪੜ੍ਹ ਲਈ, ਪੱਲੇ ਕੱਖ ਵੀ ਨਹੀਂ ਹੈ, ਮੰਨਿਆ ਕੁਛ ਵੀ ਨਹੀਂ ਹੈ।
ਹਾਂਜੀ,
ਦੁਨੀਆ ਹੁਸੀਆਰ ਬੇਦਾਰ ਜਾਗਤ ਮੁਸੀਅਤ ਹਉ ਰੇ ਭਾਈ।
ਜਾਗਤ ਮੁਸੀਬਤ ਹੈ, ਜਾਗਦੇ ਹੀ ਆਪਣੇ ਬੜੇ ਕਲਾਕਾਰ ਬਣੇ ਫਿਰਦੇ ਨੇ। ਲੋਕ ਵੀ ਸਾਰੇ ਹੀ ਨੇ, ਲੋਕ ਕਿਸੇ ਨੇ ਵੀ ਨਹੀਂ ਛੱਡਿਆ, ਗੱਲਾਂ ਕਰਦੇ ਗੁਰਬਾਣੀ ਦੀਆਂ।
ਮੁਸੀਅਤ
ਮੁਸੀਬਤ ਠੱਗਿਆ ਜਾ,
ਹਉ ਰੇ ਭਾਈ,
ਉਹ ਜਿਹਦਾ ਘਰ ਸਾਰਾ ਲੁੱਟਿਆ ਜਾਵੇ ਉਹਨੂੰ ਮੁੱਸਿਆ ਕਹਿੰਦੇ ਨੇ।
ਮੁਸੀਅਤ ਹਉ ਰੇ ਭਾਈ। ਨਿਗਮ ਹੁਸ਼ਿਆਰ ਪਹਿਰੂਆ ਦੇਖਤ ਜਮ ਲੈ ਜਾਈ।
ਨਿਗਮ, ਨਿਗਮ ਵੇਦ ਨੂੰ ਵੀ ਕਹਿੰਦੇ ਨੇ, ਨਿਗਮ ਨਿਗਮ ਵੇਦ ਨੂੰ ਵੀ ਕਹਿੰਦੇ ਨੇ, ਪਰ ਇੱਥੇ ਨਿਗਮ ਦਾ ਅਰਥ ਵੇਦ ਨਹੀਂ ਲੱਗਣਾ। ਪਹਿਲਾਂ ਆ ਗਿਆ ਨਾ ਵੇਦ ਦਾ ਅਰਥ, ਪਹਿਲਾਂ ਆ ਗਿਆ ਨਾ। ਨਿਗਮ, ਨਿਗਮ ਹੈ, ਉਹਨਾਂ ਨੂੰ ਕੋਈ ਗਮ ਨਹੀਂ ਇਸ ਗੱਲ ਦਾ।
ਨਿਗਮ ਹੁਸ਼ਿਆਰ
ਲੁੱਟਿਆ ਜਾ ਰਿਹਾ, ਇਹਦੀ ਕੋਈ ਪਰਵਾਹ ਨਹੀਂ ਹੈ।
ਪਹਿਰੂਆ ਦੇਖਤ ਜਮ ਲੈ ਜਾਈ।
ਜੋ ਲੁੱਟਿਆ ਜਾ ਰਿਹਾ ਨਾ ਉਹਦਾ
ਨਹੀਂ ਗਮ, ਕੋਈ ਗਮ ਨਹੀਂ।
ਕੋਈ ਗਮ ਨਹੀਂ, ਉਹਦਾ ਪਰਵਾਹ ਨਹੀਂ ਹੈ। ਮੌਜੀ ਠਾ ਕਰਨਾ ਉਹ
ਪਹਿਰੂਆ ਦੇਖਤ ਜਮ ਲੈ।
ਕਹਿੰਦਾ ਆ ਜੱਗ ਮਿੱਠਾ, ਅਗਲਾ ਕਿਹਨੇ ਡਿੱਠਾ, ਉਹਦਾ ਇਹ ਕਹਿੰਦੇ ਨੇ ਇੱਥੇ ਐਸ਼ ਕਰ ਲੋ, ਅੱਗੇ ਦੇਖੀ ਜਾਓ ਜਿਹੜਾ ਕੁਝ ਹੋਊਗਾ, ਉਹ ਤਾਂ ਇਹ ਜਾਣਦੇ ਨੇ। ਉਹ ਕਹਿੰਦੇ 9 9 13 ਆਧਾਰ, ਆਧਾਰ ਵਾਲੀ ਗੱਲ ਛੱਡੋ, ਨਗਦ ਦੀ ਗੱਲ ਕਰੋ।
ਵੀ ਗਾਹਾਂ ਕਿਹਨੇ ਦੇਖਿਆ?
ਗਾਂ ਕਿਹਨੇ ਦੇਖਿਆ? ਹਾਂ,
ਨਿਗਮ। ਨਿਗਮ ਹੁਸ਼ਿਆਰ ਪਹਿਰੂਆ ਦੇਖਤ ਜਮ ਲੈ ਜਾਈ।
ਨਿਗਮ ਨੇ ਬੜੇ ਹੁਸ਼ਿਆਰ ਨੇ, ਪਰਵਾਹ ਨਹੀਂ, ਹਜ਼ਾਰੀ ਹਜ਼ਾਰੀ ਫਸ ਗਏ। ਉਹ ਗੱਲ ਨਹੀਂ ਪਰਵਾਹ, ਉਹ ਗੱਲ ਦਾ ਗਮ ਨਹੀਂ ਵੀ ਲੁੱਟਿਆ ਜਾ ਰਿਹਾ, ਉੱਜੜਦਾ, ਹੁਸ਼ਿਆਰੀ ਨਹੀਂ ਛੱਡਦੇ।
ਪਹਿਰੂਆ ਦੇਖਤ ਜਮ ਲੈ ਜਾਈ।
ਪੈਰਵਾ ਦੇਖਤ ਜਮ ਲੈ ਜਾਈ।
ਪਹਿਰੇਦਾਰ।
ਉਹ ਦੇਖਦੇ ਤੁਸੀਂ, ਨਾਲੇ ਤੁਹਾਨੂੰ ਪਤਾ ਸਾਹਮਣੇ ਤੁਹਾਡੇ ਲੋਕ ਮਰੀ ਜਾਂਦੇ ਨੇ, ਤੁਹਾਨੂੰ ਪਰਵਾਹ ਨਹੀਂ ਹੈ। ਨਾਲੇ ਕਹੀ ਜਾਂਦੇ ਹੋ ਵੀ ਉੱਥੇ ਨਰਕਾਂ 'ਚ ਪੈ ਜੂ, ਉਹ ਪੈ ਜੂ, ਉਹ ਪੈ ਜੂ, ਫੇਰ ਵੀ ਤੁਸੀਂ ਬੇਪਰਵਾਹ ਹੋਏ ਹੋਏ ਹੋ। ਉਹਨਾਂ ਗੱਲਾਂ ਤੋਂ ਹੀ ਬੇਪਰਵਾਹ ਹੋਏ ਨੇ ਜਿਹਨਾਂ ਦਾ ਪ੍ਰਚਾਰ ਕਰਦੇ ਨੇ। ਜਿਹੜੀਆਂ ਗੱਲਾਂ ਦਾ ਪ੍ਰਚਾਰ ਕਰਦੇ ਨੇ ਆਪਣੇ ਤੇ ਕੋਈ ਅਸਰ ਨਹੀਂ ਉਹਨਾਂ ਗੱਲਾਂ ਤੋਂ ਬੇਪਰਵਾਹ ਨੇ। ਹਾਂਜੀ,
ਨਿੰਬੂ ਪਿਓ ਆਂਬ, ਆਂਬ ਪਿਓ ਨਿੰਬਾ, ਕੇਲਾ ਪਾਕਾ ਝਾਰ।
ਨਿੰਬਾ ਨਿੰਬੂ ਦੀ ਕੌੜੀ,
ਨਿੰਬਾ ਨੀ ਪਿਓ
ਅੰਬ ਹੁੰਦਾ ਮਿੱਠਾ, ਦੀਪ ਪਿਓ ਆਮ।
ਆਂਬ ਪਿਓ ਨਿੰਬਾ, ਕੇਲਾ ਪਾਕਾ ਝਾਰ।
ਇਹ ਆਪਣੀ ਗੱਲ ਕਰਦਾ, ਕਹਿੰਦਾ ਮੈਨੂੰ ਤਾਂ ਜਿਹੜੀ ਨਿੰਮ ਸੀ ਨਾ ਕੌੜੀ, ਉਹ ਅੰਬ ਵਰਗੀ ਮਿੱਠੀ ਲੱਗਦੀ ਹੈ। ਜਦੋਂ ਨਮੋਲੀ ਪੱਕ ਜਾਂਦੀ ਹੈ ਤਾਂ ਮਿੱਠੀ ਹੋ ਜਾਂਦੀ ਹੈ, ਚੂਸਦੇ ਨੇ ਫਿਰ ਉਹਨੂੰ। ਪੱਕ ਜਾਵੇ ਪਰ ਕੱਚੀ ਨਹੀਂ ਖਾਉਂਦੀ, ਕੱਚੀ ਕੌੜੀ ਹੁੰਦੀ ਬਸ। ਅੰਬ ਵੀ ਪਹਿਲਾਂ ਖੱਟਾ ਹੁੰਦਾ, ਪੱਕ ਕੇ ਮਿੱਠਾ ਹੁੰਦਾ।
ਨਿੰਮ ਕੌੜੀ ਵੀ ਮਿੱਠੀ ਹੋ ਸਕਦੀ ਹੈ। ਨਿਮੋਲੀ ਨਿੰਮ ਦਾ ਫਲ ਮਿੱਠਾ ਫਲ ਦੇ ਸਕਦੀ ਹੈ ਨਿੰਮ ਜੇ ਪੱਕ ਜਾਵੇ ਪਰ ਤਾਂ। ਉਹ ਤੁਸੀਂ ਚਾਹੇ ਨਿੰਮ ਦੇ ਹੀ ਬੂਟੇ ਹੋ, ਜੇ ਕੋਈ ਪੱਕ ਜਾਵੋ ਤੁਸੀਂ ਵੀ ਮਿੱਠੇ ਬਣ ਸਕਦੇ ਹੋ।
ਮਰਮੁਖ ਗੁਰਮੁਖ ਬਣ ਸਕਦਾ ਹੈ।
ਹਾਂ, ਹੁਣ ਵੀ ਇਹ ਜੋ ਵੇਲਾ ਹੈਗਾ ਬਾਜੋ, ਨੀਮ ਦਾ ਫਲ ਅੰਬ ਬਣ ਸਕਦਾ, ਅੰਬ ਦਾ ਫਲ ਉਹਨੂੰ ਲੱਗ ਸਕਦਾ, ਅੰਬ ਵਰਗਾ ਮਿੱਠਾ। ਨੀਮ ਪਿਓ ਅੰਬ
ਆਮ ਪਿਓ ਨੀਂਬਾ।
ਆਮ ਪਿਓ ਨੀਮਾ
ਨਹੀਂ ਤਾਂ ਜਿਹੜਾ ਅੰਬ ਹੈ ਉਹ ਵੀ ਨਿੰਮ ਬਣ ਜਾਂਦਾ, ਕੌੜਾ ਹੁੰਦਾ ਜੇ ਕੱਚਾ ਤੋੜ ਲਵੇ, ਪੱਕੇ ਨਾ, ਕਿਉਂਕਿ ਵੇਦ ਤਾਂ ਤੁਹਾਡੇ ਕੋਲ ਉਹੀ ਨੇ, ਪਰ ਕੱਚੇ ਅੰਬ ਆਪ ਨਹੀਂ ਮੰਨਦੇ। ਜਿਹੜਾ ਆਪ ਨਹੀਂ ਮੰਨਦਾ ਉਹ ਕੱਚਾ ਹੈ। ਜੇ ਮਾਇਆ ਦਾ ਮੋਹ ਨਹੀਂ ਤੁਸੀਂ ਛੱਡਿਆ, ਕੱਚੇ ਹੋ। ਫਲ ਪੱਕਦਾ ਜ਼ਿਆਦਾ ਹੈ ਜਦ ਮਾਇਆ ਛੱਡ ਦਿੰਦਾ ਹੈ, ਜਾਂ ਦਰਖਤ ਛੱਡ ਦਿੰਦਾ ਹੈ। ਜੇ ਜਿਉਂਦੇ ਨੇ ਸਰੀਰ ਛੱਡਿਆ ਨਹੀਂ, ਗੁਰਬਾਣੀ ਦਾ ਗਿਆਨ ਵੇਦ ਦਾ ਗਿਆਨ ਲੈ ਕੇ ਪੱਕਿਆ ਨਹੀਂ, ਪੱਕਿਆ ਹੋਇਆ ਮਿੱਠੀ ਗੱਲ ਕਰਦਾ, ਕੱਚਾ ਨਹੀਂ ਮਿੱਠੀ ਗੱਲ ਕਰ ਸਕਦਾ। ਕੱਚਾ ਤਾਂ ਕੱਚੇ ਦੀ ਗੱਲ ਤਾਂ ਫਿੱਕਾ ਬੋਲਿਆ ਤਾਂ ਉਹ ਕੌੜਾ ਹੋਊ, ਇਹਦਾ ਬੋਲ ਫਿੱਕਾ ਹੋਊ, ਫਲ ਫਿੱਕੇ ਫਲ ਬਕ ਬਕੇ, ਅੱਗੇ ਸਿੰਬਲ ਦੀ ਗੱਲ ਆ ਜੂ ਨਾ। ਇਹਦਾ ਫਿੱਕਾ ਹੋਊ ਜਾਂ ਫਿਰ ਕੌੜਾ ਹੋਊ, ਅੰਬ ਖਾ ਨਹੀਂ ਹੁੰਦਾ, ਖੱਟਾ ਹੋਊ, ਤੁਰਸ਼ ਹੋਊ। ਆਮ ਪਿਆ
ਨੀਮਾ
ਨੀਂਬਾ।
ਦੀਮਾ
ਕੇਲਾ ਪਾਕਾ ਝਾੜ।
ਕੇਲਾ ਪਾਕਾ
ਕੇਲਾ ਜਦ ਪੱਕਦਾ ਹੈ ਇਹ ਝਾੜ ਤੇ ਇੱਕ ਹੋ ਕੇ ਪੱਕਦਾ ਹੈ, ਇੱਕ ਹੋਏ ਤੇ ਬਿਨਾਂ ਪੱਕਦਾ ਨਹੀਂ ਹੈ, ਸਰੀਰ ਨੂੰ ਨਹੀਂ ਛੱਡਦਾ ਹੈ, ਮਾਇਆ ਨੂੰ ਨਹੀਂ ਛੱਡਦਾ। ਕੇਲਾ ਦਾ ਮਤਲਬ ਇੱਕ ਹੋਇਆ ਹੋਇਆ ਅਕੇਲਾ, ਜਦੋਂ ਮੋਹ ਛੱਡ ਦਿੰਦਾ ਅਕੇਲਾ ਤਾਂ, ਜਿੰਨਾ ਚਿਰ ਮੋਹ ਦੇ ਵਿੱਚ ਧੜੇ 'ਚ ਫਸਿਆ ਅਕੇਲਾ ਕਿੱਥੇ ਹੈ? ਜਿੰਨਾ ਚਿਰ ਤੇਰਾ ਧੜਾ ਹੈ ਜਾਂ ਮੋਹ ਹੈ ਆਪਣੇ ਪਰਾਏ ਨੇ, ਜਿੰਨਾ ਚਿਰ ਸੰਸਾਰ 'ਚ ਨਹੀਂ ਪੱਕ ਸਕਦਾ, ਮਾਇਆ ਨਹੀਂ ਛੱਡ ਸਕਦਾ ਹੈ। ਜਾਂ ਕੱਲਾ ਅਕੇਲਾ ਰਹਿ ਜਾਂਦਾ ਨਾ, ਮੈਂ ਆਪਣੀ ਪਈ ਸਾਹਮਣਾ ਆਪੋ ਆਪਣੀ, ਫਿਰ ਪੱਕ ਜੂਗਾ, ਫਿਰ ਪੱਕਣ ਦੀ ਆਸ ਹੈ। ਫਿਰ ਸਰੀਰ ਨੂੰ ਤ੍ਰਿਕੁਟੀ ਨੂੰ ਛੱਡ ਕੇ, ਤ੍ਰਿਕੁਟੀ ਛੱਡ ਦਿੰਦਾ ਹੈ ਤਾਂ ਪੱਕਿਆ ਹੋਇਆ ਸਮਝਿਆ ਜਾਂਦਾ ਹੈ। ਜਿੱਥੇ ਜੁੜਿਆ ਹੋਇਆ ਨਾ ਮਾਇਆ ਨਾਲ, ਉੱਥੇ ਰਸ ਉੱਥੇ ਛੱਡ ਦਿੰਦਾ ਹੈ। ਇਹਨਾਂ ਮਤਲਬ ਪੱਕ ਕੇ ਫਲ ਆਪੇ ਛੱਡ ਦਿੰਦਾ। ਕੇਲਾ ਪੱਕਾ ਝਾੜ ਤੇ ਜਦੋਂ ਪੱਕਦਾ, ਕੇਲਾ ਝਾੜ ਤੇ ਨਹੀਂ ਪੱਕਦਾ ਹੈ।
ਝਾੜ।
ਕੇਲੇ ਦਾ ਫਲ ਐਸਾ ਹੈ ਜਿਹੜਾ ਕੇਲਾ ਉੱਥੇ ਲੱਗਿਆ ਹੋਇਆ ਉੱਥੇ ਨਹੀਂ ਪੱਕਦਾ ਹੁੰਦਾ, ਨਾ ਕੋਈ ਉਹਨੂੰ ਉੱਥੇ ਪਕਾਉਂਦਾ। ਕੇਲਾ ਪੱਕਦਾ ਪਾਲ 'ਚ, ਪਰ ਜੀਵ ਆਤਮਾ ਕੇਲਾ ਹੋ ਕੇ ਪੱਕਦੀ ਹੈ ਇਹਦੇ ਤੇ, ਸਰੀਰ ਵੀ ਉਹਦਾ ਕੇਲੇ ਵਰਗਾ ਹੀ ਹੈ। ਕੇਲੇ ਦਾ ਵੀ ਸਰੀਰ ਉਹੋ ਜਿਹਾ ਹੀ ਹੁੰਦਾ, ਕੇਲੇ ਦੇ ਵੀ ਗੋਬਦ ਉੱਥੋਂ ਨਿਕਲਦੀ ਹੈ, ਤ੍ਰਿਕੁਟੀ ਚੋਂ ਦਿਮਾਗ ਚੋਂ ਨਿਕਲਦੀ ਹੈ ਨਾ, ਉੱਥੇ ਫਲ ਲੱਗਦਾ, ਇਹਨੂੰ ਵੀ ਉੱਥੇ ਫਲ ਲੱਗਦਾ। ਇਹ ਜਿਹਾ ਇਹਦਾ ਗੁਣ ਦੱਸਿਆ ਉਹਦੇ ਨਾਲ ਮਿਲਾ ਕੇ। ਪੱਕਦਾ ਨਹੀਂ ਹੈ ਕੇਲਾ ਉੱਥੇ, ਲੇਕਿਨ ਇਹ ਪੱਕ ਜਾਂਦਾ, ਕਿਉਂਕਿ ਉਹ ਕੇਲਾ ਦੋਏ ਚੀਜ਼ਾਂ ਬੈਟਰ ਨੇ। ਇਹ ਝਾੜ ਕੇ ਹੈ ਕੇਲਾ ਪੱਕਾ ਝਾੜ, ਜਿਹੜਾ ਕੇਲਾ ਪੱਕ ਗਿਆ ਉਹ ਝੜ ਜਾਂਦਾ ਹੈ, ਜਿਵੇਂ ਝੜ ਜਾਂਦਾ ਨਾ ਝਾੜ ਤੋਂ। ਝਾੜ ਉਹਨੂੰ ਕਹਿੰਦੇ ਨੇ ਜਿਹਤੋਂ ਕੋਈ ਚੀਜ਼ ਝੜਦੀ ਹੈ, ਪੱਕ ਕੇ ਡਿੱਗਦੀ ਹੈ, ਉਹ ਝਾੜ ਹੁੰਦਾ। ਝਾੜੀਆਂ ਦੇ ਬੇਰ ਹੁੰਦੇ ਨੇ, ਪੱਕੀ ਜਾਂਦੇ ਡਿੱਗੀ ਜਾਂਦੇ ਨੇ। ਝਾੜ ਬੜੇ ਦਰਖਤ ਨੂੰ ਵੀ ਝਾੜੇ ਕਹਿੰਦੇ ਨੇ, ਕੋਈ ਵੀ ਪੇੜ ਹੋਵੇ ਉਹਨੂੰ ਝਾੜ ਕਹਿੰਦੇ ਨੇ, ਮੱਧ ਪ੍ਰਦੇਸ਼ ਝਾੜੇ ਕਹਿੰਦੇ ਨੇ, ਝਾੜਖੰਡ ਤਾਂ ਹੀ ਕਹਿੰਦੇ ਨੇ। ਸਾਰੇ ਦਰਖਤ ਝਾੜੇ ਹੁੰਦੇ ਨੇ, ਸਾਰਿਆਂ ਦੇ ਫਲ ਪੱਕ ਕੇ ਝੜਦੇ ਨੇ, ਪੱਤੇ ਝੜਦੇ ਨੇ, ਪੱਤੇ ਵੀ ਝੜਦੇ ਨੇ, ਫਲ ਵੀ ਝੜਦੇ ਨੇ। ਹਾਂ,
ਨਾਲੀਅਰ ਫਲ ਸੇਬਰ ਪਾਕਾ ਮੂਰਖ ਮੁਗਧ ਗਵਾਰ।
ਨਾਲੀਏਰ ਨਾਰੀਅਲ ਫਲ
ਨਾਲੀਅਰ ਫਲ ਸੇਬਰ ਪਾਕਾ ਮੂਰਖ ਮੁਗਧ ਗਵਾਰ।
ਸੇਵਰ ਪੱਕਾ ਮੂਰਖ ਮੁਗਧ ਗਵਾਰ। ਨਾ ਤਾਂ ਸੇਵਰ ਪੱਕਦਾ, ਨਾ ਤਾਂ ਸਿੰਬਲ ਦਾ ਫਲ ਪੱਕਦਾ। ਸਿੰਬਲ ਦਾ ਪੱਕ ਜੇ ਕੋਈ ਨਾਰੀਅਲ ਨੂੰ ਔਰ ਸਿੰਬਲ ਨੂੰ ਪਕਾਵੇ ਨਾ, ਉੱਤੇ ਹੀ ਦਰਖਤ ਤੇ, ਉਹ ਮੂਰਖ ਹੈ। ਸਿੰਬਲ ਪਕਾ ਲੈ ਚਾਹੇ ਕੱਚਾ ਤੋੜ ਲੈ, ਉਹਦਾ ਫਿੱਕਾ ਹੀ ਹੁੰਦਾ, ਉਹ ਮਿੱਠਾ ਨਹੀਂ ਹੁੰਦਾ, ਖੱਟਾ ਵੀ ਨਹੀਂ ਹੁੰਦਾ। ਫਲ ਫਿੱਕੇ ਫੁੱਲ ਬਕ ਬਕੇ, ਕੱਚੇ ਹੀ ਖਾਂਦੇ ਨੇ ਨਾ ਜਾਨਵਰ। ਉਹ ਜੇ ਆਏ ਹੱਸ ਕਰ ਜਾਏ ਨਿਰਾਸੇ ਕਿਤ, ਸਾਰੇ ਨਿਰਾਸੇ ਚਲੇ ਜਾਂਦੇ, ਕਿਉਂਕਿ ਫਲ ਫਿੱਕੇ ਫੁੱਲ ਬਕ ਬਕੇ, ਕੰਮ ਨਾ ਆਵੇ। ਨਾ ਤਾਂ ਉਹਨੂੰ ਪਕਾ ਲਓ ਤੇ ਜਾਏ ਮਿੱਠਾ ਫੇਰ ਵੀ ਨਹੀਂ ਹੁੰਦਾ। ਤੁਸੀਂ ਇਹਨੂੰ ਨਾਰੀਅਲ ਨੂੰ ਵੀ ਪਕਾ ਲਓ ਉੱਤੇ ਹੀ ਮਿੱਠਾ ਉਹ ਨਹੀਂ ਹੁੰਦਾ। ਨਾਰੀਅਲ ਕੱਚਾ ਤੋੜ ਕੇ ਹੀ ਜ਼ਿਆਦਾ ਕੰਮ ਦਾ, ਉਹਦਾ ਪਾਣੀ ਵੀ ਪੀਤਾ ਜਾਂਦਾ, ਕੱਚਾ ਖਾਧਾ ਵੀ ਜਾਂਦਾ। ਜਦੋਂ ਇਹਨੂੰ ਸੁੱਕ ਜਾਂਦਾ ਨਾ ਉੱਤੇ ਹੀ ਜੇ ਕਰੋ, ਫੇਰ ਤਾਂ ਇਹਦਾ ਤੇਲ ਹੀ ਨਿਕਲਦਾ, ਖਾਣ ਦੇ ਕੰਮ ਦਾ ਨਹੀਂ ਰਹਿੰਦਾ ਹੋਇਆ। ਇਹਦੀ ਸਬਜ਼ੀ ਬਣਦੀ ਹੈ, ਸਬਜ਼ੀ 'ਚ ਪਾਉਂਦੇ ਨੇ ਨਾਰੀਅਲ, ਤਰ੍ਹਾਂ ਤਰ੍ਹਾਂ ਦੇ ਇਹਦੇ ਮਠਿਆਈਆਂ 'ਚ ਪਾ ਲੈਂਦੇ ਨੇ ਕੱਚੇ ਨਾਰੀਅਲ ਨੂੰ, ਬਹੁਤ ਕੁਝ ਕਰਦੇ ਨੇ। ਪਰ ਜੇ ਉੱਤੇ ਪਕਾ ਸੁਕਾ ਦਈਏ ਇਹਨੂੰ ਤਾਂ ਪਾਣੀ ਪੀਂਦੇ ਨੇ।
ਖਾਣ ਦੇ ਕੰਮ ਨਹੀਂ ਆਉਂਦਾ।
ਪਰ ਜੇ ਸੁਕਾ ਦਈਏ ਆਉਂਦਾ
ਤੇਲ ਵਾਲਾ
ਆਉਂਦਾ ਜ਼ਰੂਰ ਹੈ, ਪਰ ਉਹ ਜਿਹਾ ਨਹੀਂ ਹੁੰਦਾ। ਉਹਦਾ ਜੇ ਤੱਕ ਕੱਚਾ ਨਹੀਂ ਮਿਲਦਾ, ਪੰਜ ਸਰਦੇ ਦੀ ਗੱਲ, ਪੱਕਾ ਪਾ ਲੈਣਾ। ਜਾਂ ਫਿਰ ਇਹਨੂੰ ਜਾਲਦੇ ਨੇ ਹਵਨਾਂ 'ਚ, ਹਵਨ ਕਰਦੇ ਨਾਰੀਅਲ ਦਾ, ਜਾਲਦੇ ਨੇ ਪੱਕੇ ਨੂੰ ਉਹਨੂੰ, ਜਾਂ ਫਿਰ ਇਹਦਾ ਤੇਲ ਤੂਲ ਕੱਢਦੇ ਨੇ, ਤਿਲ ਪੀੜੇ ਘਾਣੀ ਘਾਣੀ 'ਚ ਪੀੜੇ ਜਾਂਦੇ।
ਪੱਕੇ ਜਾਲ
ਇਹ ਗੱਲ ਇਹਨੂੰ ਜੇ ਕੋਈ ਪਕਾਉਂਦਾ, ਐਵੇਂ ਮੂਰਖ ਮੂਰਖ ਵਪਾਰ ਜਿਹੜਾ ਨਾ ਉਹ ਕੀ ਹੈ, ਨਾਰੀਅਲ ਹੈ ਤਾਂ
ਦਸ ਨੰਬਰ ਤੋਂ
ਇਹ ਸੇ ਬੋਲਦਾ ਦਰਖਤ ਬਸ, ਉਹਦਾ ਕੀ ਪੱਕਣਾ ਕੀ ਉਹਦਾ ਕੱਚਾ, ਉਹ ਇਹੋ ਜਿਹਾ ਹੀ ਹੈ। ਹਾਂਜੀ,
ਹਰ ਪਿਓ ਖਾਂਡ ਰੇਤ ਮੇ ਬਿਖਰਿਓ,
ਪੱਕੂਗਾ ਮਨਮੁਖ ਵੀ ਪੱਕ ਸਕਦਾ। ਇਹ ਜਿਹੜੇ ਵਿਰੋਧੀ ਨੇ ਦੁਰਮਤ ਵਾਲੇ ਵੀ ਪੱਕ ਸਕਦੇ ਨੇ, ਦੁਰਮਤ ਛੱਡ ਕੇ ਪੱਕੇ ਨੇ। ਜਿਹਨੇ ਭਗਤ ਹੋਏ ਨੇ ਪੱਕੇ ਨੇ। ਗੁਰੂ ਅਮਰਦਾਸ ਦੂਆ ਛੱਡ ਕੇ ਪੱਕੇ ਨਹੀਂ, ਦੂਈ ਮਤ ਛੱਡ ਕੇ ਦੂਈ ਅਸਲੀ ਮਤ ਲੈ ਲਵੇ ਜੇ ਪੱਕ ਜਾਂਦੇ ਨੇ। ਫਰੀਦ ਵੀ ਆ ਦੂਜੀਆਂ ਮਤਾਂ ਛੱਡ ਕੇ ਹੀ ਆਏ ਨੇ, ਉਹ ਗੱਲ ਕਹੀ ਹੋਈ ਹੈ। ਪਰ ਜਿਹੜਾ ਮੂਰਖ ਮੂੰਹ ਦਾ ਜਿਹੜਾ ਧਰਮ ਪੜ੍ਹਿਆ ਹੀ ਨਹੀਂ, ਜਿਹਨੇ ਜਾਣਿਆ ਹੀ ਨਹੀਂ, ਸ਼ੁਰੂ ਤੋਂ ਛੱਡਿਆ ਹੀ ਹੋਇਆ, ਉਹਦਾ ਕੀ ਹੈ? ਉਹ ਕੱਚਾ ਪੱਕਾ ਉਹ ਤਾਂ ਉਹੀ ਹੈ ਵਿੱਚ।
ਹਰ ਪਿਓ ਖਾਂਡ ਰੇਤ ਮੇ ਬਿਖਰਿਓ, ਹਸਤੀ ਚੁਣਿਓ ਨ ਜਾਈ। ਕਹਿ ਕਮੀਰ ਕੁਲ ਜਾਤ ਪਾਤ ਤਜ, ਚੀਟੀ ਹੋਏ ਚੁਣ ਖਾਈ।
ਹਾਂਜੀ,
ਹਰ ਪਿਓ ਖਾਂਡ ਰੇਤ ਮੇ ਬਿਖਰਿਓ,
ਹਰ ਪਿਓ ਖਾਂਡ ਰੇਤ ਮੈਂ ਬਿਖੜੀ। ਹਰ ਕੀ ਹੈ?
ਬਿਖਰਿਓ, ਹਸਤੀ ਚੁਣਿਓ ਨ ਜਾਈ।
ਹਰ ਤਾਂ ਹਸਤਾ, ਹਰ ਤਾਂ ਖੰਡ ਹੈ। ਜਿਵੇਂ ਖੰਡ ਨੂੰ ਆਪਾਂ ਰੇਤੇ ਚ ਰਲਾ ਦਈਏ, ਜੋ ਤਾਂ ਇਹਦੀ ਮਾਇਆ ਜ਼ਿਆਦਾ, ਜੋ ਥੋੜੀ ਹੈ। ਥੋੜੀ ਜਿਹੀ ਖੰਡ ਨਾਲ ਟਿੱਬਿਆਂ ਦੇ ਵਿੱਚ ਲਿਜਾ ਕੇ ਉਹਦੇ ਛਿੱਟਾ ਦੇ ਕੇ ਉਹਨੂੰ ਦੇ ਦਈਏ ਬਾਹ, ਨਾ ਵੀ ਵਾਹੀਏ, ਛਿੱਟਾ ਦੇ ਦਈਏ ਉਹਨੂੰ ਬਰੀਕ ਬਰੀਕ, ਉਹਦਾ ਦਿਖਦੀ ਵੀ ਨਹੀਂ ਆ। ਜੇ ਕੋਈ ਤੁਰਿਆ ਜਾਂਦਾ ਉਹਨੂੰ ਐ ਨਹੀਂ ਪਤਾ ਲੱਗਦਾ ਤੇ ਖੰਡ ਪਈ ਹੈ। ਛਿੱਟਾ ਦੇ ਦਿਓ ਤੁਸੀਂ ਰੇਤੇ ਦੇ ਵਿੱਚ, ਪਤਾ ਨਹੀਂ ਲੱਗਣਾ ਤੁਹਾਨੂੰ, ਤੁਰੇ ਜਾਓਗੇ ਕੀ ਪਤਾ ਲੱਗਦਾ, ਕਦੇ ਕੋਈ ਦਾਣਾ ਕਦੇ ਕਦੇ ਪਿਆ।
ਹਸਤੀ ਚੁਣਿਆ ਨਾ ਜਾਈ।
ਹਾਂ, ਜਿਹੜੇ ਆਪਣੇ ਹੱਥੀ ਵੀ ਹੈ, ਇਹ ਜਿਹੜਾ ਹੰਕਾਰੀ ਹੈ। ਹਸਤੀ ਦਾ ਮਤਲਬ ਜਿਹੜੇ ਹੰਕਾਰੀ ਆਦਮੀ ਨੇ। ਹਸਤੀ ਹੰਕਾਰ ਦਾ ਪ੍ਰਤੀਕ ਹੈ। ਹੰਕਾਰੀ ਨੇ ਜਿਹੜੇ ਆਪਣੇ ਆਪ ਨੂੰ ਵੱਡੀ ਹਸਤੀ ਸਮਝਦੇ ਨੇ, ਆਪਣੇ ਆਪ ਨੂੰ ਸੰਤ ਸਮਝਦੇ ਨੇ, ਵੱਡੇ ਕਹਾਉਂਦੇ ਨੇ, ਉਹਨਾਂ ਤੋਂ ਨਹੀਂ ਇਹ ਵੱਖਰੀ ਹੋ ਸਕੀ ਉਹ ਖੰਡ, ਉਹ ਨਹੀਂ ਖਾ ਸਕੇ ਇਹਨੂੰ।
ਹਰ ਲੋੜੀ ਹੋ ਸਕਦੀ।
ਵੱਡੇ ਨੇ ਨਾ ਉਹ, ਹਾਥੀ ਬਣੇ ਹੋਏ ਨੇ ਨਾ। ਹਾਥੀ ਕਿਵੇਂ ਖਾ ਲੂ ਖੰਡ ਉੱਥੋਂ ਚੁੱਕ ਕੇ? ਹਾਥੀ ਚੁੱਕ ਕੇ ਖਾ ਲੂਗਾ ਖੰਡ ਰੇਤੇ ਵਿੱਚੋਂ? ਨਹੀਂ ਖਾ ਸਕਦਾ। ਐਵੇਂ ਜਿਹੜੇ ਹੰਕਾਰੀ ਆਦਮੀ ਵੱਡੇ ਆਪਣੇ ਆਪ ਨੂੰ ਸਮਝਦੇ, ਉਹ ਨਹੀਂ ਇਹਨੂੰ ਚੁੱਕ ਸਕਦੇ। ਗੁਰਬਾਣੀ ਵਿੱਚ ਚੀਨੀ ਰਲਾ ਕੇ ਰੱਖੀ ਹੋਈ ਹੈ, ਹੰਕਾਰੀਆਂ ਨੂੰ ਨਹੀਂ ਲੱਭਣੀ ਇਹ। ਨਾਮ ਰੱਖਿਆ, ਹੰਕਾਰੀ ਨਹੀਂ ਖਾ ਸਕਣਗੇ ਇਹਨੂੰ। ਹਸਤੀ ਚੁਣੀ ਨਾ
ਜਾਏ।
ਜਾਏ।
ਕਿਉਂਕਿ ਉਹਨਾਂ ਦੀ ਬੋਲੀ ਹੋਰ ਹੈ, ਭਾਸ਼ਾ ਹੋਰ ਬਣਾਈ ਉਹਨਾਂ ਨੇ ਘੜੀ ਆਪਣੀ। ਹਾਂ,
ਕਹਿ ਕਮੀਰ ਕੁਲ ਜਾਤ ਪਾਤ ਤਜ ਚੀਟੀ ਹੋਏ ਚੁਣ ਖਾਈ।
ਜਿਹੜਾ ਕੁਲ ਜਾਤ ਪਾਤ ਛੱਡ ਦੂਗਾ, ਚੀਂਟੀ ਬਣ ਜੂ, ਛੋਟਾ ਬਣ ਜੂ, ਉਹ ਖਾ ਸਕਦਾ। ਪੰਡਤ ਨੇ ਛੋਟਾ ਬਣਨਾ ਨਹੀਂ, ਕੁਲ ਜਾਤ ਪਾਤ ਛੱਡਣੀ ਨਹੀਂ, ਤੇ ਉਹ ਖੰਡ ਖਾ ਨਹੀਂ ਸਕਣਾ ਉਹਨੇ।
ਕਹੀ ਕਬੀਰ।
ਕਬੀਰ ਕਿਹਾ ਹੋਇਆ, ਕਬੀਰ ਨਹੀਂ ਕਿਹਾ ਹੋਇਆ।
ਕਮੀਰ।
ਕਬੀਰ ਕਿਹਾ ਹੋਇਆ, ਜਿਹੜਾ ਕਬੀਰ ਸੀ ਨਾ, ਇਹ ਬਾਹਰਲੇ ਦੀ ਗੱਲ ਕਹੀ ਹੋਈ ਹੈ। ਜਿਹੜਾ ਮਨ ਬੋਲਿਆ ਤੇ ਕਬੀਰ ਦਾ
ਕਹਿ ਕਮੀਰ।
ਕਮੀ ਸੀ ਜੀ ਚ,
ਕਮੀਰ ਕੁਲ ਜਾਤ ਪਾਤ ਤਜ
ਅਸਲ ਦੇ ਵਿੱਚ ਹੈ ਤਾਂ ਉਸੇ ਦਾ ਨਾਮ। ਕਬੀਰ ਦੇ ਬਜਾਏ ਜੇ ਕਮੀ ਸੀ ਵਿੱਚ ਤਾਂ ਹੀ ਜਨਮ ਲਿਆ। ਕਮੀ ਵਾਲਾ ਸੀ ਜਿਹੜਾ ਕਬੀਰ ਹੈ, ਇਹ ਜਿਹਨੇ ਕਮਾਈ ਕੀਤੀ ਨਾਮ ਦੀ, ਉਹ ਕਬੀਰ ਹੈ। ਕਮੇਰਾ ਆਪਾਂ ਕਹਿ ਦਿੰਦੇ ਹਾਂ, ਕਮੇਰਾ।
ਜਾਤ ਪਾਤ ਤਜ।
ਕੁਲ ਜਾਤ ਪਾਤ ਛੱਡ ਕੇ, ਤਜ ਕੇ, ਛੋਟਾ ਬਣ ਕੇ, ਚੀਂਟੀ ਜਿਵੇਂ ਛੋਟੀ ਹੁੰਦੀ ਹੈ ਹਾਥੀ ਦੇ ਮੁਕਾਬਲੇ 'ਚ, ਅਦਨਾ ਬਣ ਕੇ ਫੇਰ ਖੰਡ ਮੂੰਹ ਚ ਆਉਂਦੀ ਹੈ, ਵਰਨਾ ਪੈਂਦੀ ਉਹਦੀ ਮੂੰਹ 'ਚ।
ਚੀਟੀ ਹੋਏ ਚੁਣ।
ਫੇਰ ਗੱਲ ਸਮਝ ਚ ਆਉਂਦੀ ਹੈ, ਗੱਲ ਇਹਦੀ ਸਮਝ ਚ ਆਉਂਦੀ ਹੈ।